ਜੇ ਇਨਸਾਫ ਸਿਰਫ ਕਲਮ ਨਾਲ ਮਿਲਦਾ ਹੁੰਦਾ ਤਾਂ ਫਿਰ ਹਥਿਆਰ ਚੱਕਣ ਦੀ ਲੋੜ ਹੀ ਕਿਉਂ ਪੈਣੀ ਸੀ? ਇਸ ਬੰਦੇ ਨੇ ਇਨਸਾਫ ਲੈਣ ਲਈ ਕਲਮ ਨਹੀਂ, ਬੰਦੂਕ ਚੱਕੀ ਸੀ। ਇੱਕ ਨੌਜਵਾਨ ਜੋ ਸਿੰਗਰ ਬਣਨਾ ਚਾਹੁੰਦਾ ਸੀ, ਉੱਨੀ ਸੌ ਚੁਰਾਸੀ ਦੇ ਹਮਲੇ ਨੇ ਉਸ ਦੀ ਜ਼ਿੰਦਗੀ ਦਾ ਰਾਹ ਹੀ ਬਦਲ ਦਿੱਤਾ। ਭਾਈ ਹਰਜਿੰਦਰ ਸਿੰਘ ਜਿੰਦਾ ਪਿੰਡ ਗਾਂਡਲੀ ਅੰਮ੍ਰਿਤਸਰ ਦੇ ਇੱਕ ਕਿਸਾਨ ਪਰਿਵਾਰ ਵਿੱਚ ਜਨਮੇ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਬੀਏ ਕਰਦੇ ਹੋਏ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਨੇ ਉਹਨਾਂ ਦੇ ਮਨ ਨੂੰ ਝੰਜੋੜ ਦਿੱਤਾ ਤੇ ਫਿਰ ਭਾਈ ਹਰਜਿੰਦਰ ਸਿੰਘ ਜਿੰਦਾ ਨੇ ਆਪਣੀ ਪੜ੍ਹਾਈ ਛੱਡ ਕੇ ਧਰਮ ਅਤੇ ਕੌਮ ਦੀ ਰੱਖਿਆ ਦਾ ਰਾਹ ਚੁਣਿਆ। ਭਾਈ ਜਿੰਦਾ ਨੇ ਭਾਈ ਸੁਖਦੇਵ ਸਿੰਘ ਸੁੱਖੇ ਨਾਲ ਮਿਲ ਕੇ ਉੱਨੀ ਸੌ ਪਚਾਸੀ ਵਿੱਚ ਲਲਿਤ ਮਕਾਨ ਅਤੇ ਅਰਜਨ ਦਾਸ ਨੂੰ ਸਜ਼ਾ ਦਿੱਤੀ। ਇਹ ਦੋਨੋਂ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੇ ਕਤਲੇਆਮ ਵਿੱਚ ਸ਼ਾਮਿਲ ਸੀ। ਉੱਨੀ ਸੌ ਛਿਆਸੀ ਵਿੱਚ ਉਹਨਾਂ ਨੇ ਜਨਰਲ ਅਰੁਣ ਵੈਦਿਆ ਨੂੰ ਪੂਨੇ ਵਿੱਚ ਮਾਰਿਆ, ਜੋ ਆਪਰੇਸ਼ਨ ਬਲੂ ਸਟਾਰ ਦਾ ਮੁੱਖ ਦੋਸ਼ੀ ਸੀ। ਭਾਈ ਜਿੰਦਾ ਆਪਣੇ ਜੀਵਨ ਵਿੱਚ ਕਈ ਵਾਰ ਪੁਲਿਸ ਦੀ ਹਿਰਾਸਤ ਚੋਂ ਭੱਜਣ ਵਿੱਚ ਕਾਮਯਾਬ ਰਹੇ। ਉਹਨਾਂ ਦੀ ਤੇਜ਼ ਸੋਚ ਤੇ ਹੌਸਲੇ ਕਰਕੇ ਉਹ ਕਈ ਵਾਰ ਪੁਲਿਸ ਤੋਂ ਬਚ ਗਏ। ਉਹ ਕਹਿੰਦੇ ਸੀ, ਜਦ ਤੱਕ ਜ਼ਿੰਦਗੀ ਹੈ ਤਦ ਤੱਕ ਲੜਾਈ ਜਾਰੀ ਰਹੇਗੀ। ਨੌ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਭਾਈ ਜਿੰਦਾ ਤੇ ਭਾਈ ਸੁੱਖੇ ਨੂੰ ਤਿਹਾੜ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਉਹਨਾਂ ਦੀ ਸ਼ਹਾਦਤ ਸਿੱਖ ਕੌਮ ਲਈ ਇੱਕ ਵੱਡੀ ਪ੍ਰੇਰਣਾ ਬਣੀ। ਉਹ ਕਹਿੰਦੇ ਸਨ, ਮੌਤ ਤੋਂ ਡਰ ਨਹੀਂ ਲੱਗਦਾ, ਡਰ ਤਾਂ ਇਸ ਗੱਲ ਦਾ ਹੁੰਦਾ ਹੈ ਕਿ ਜ਼ਿੰਦਗੀ ਕਿਤੇ ਫਜ਼ੂਲ ਨਾ ਚਲੀ ਜਾਵੇ। ਭਾਈ ਹਰਜਿੰਦਰ ਸਿੰਘ ਜਿੰਦਾ ਨੇ ਸਾਨੂੰ ਦੱਸਿਆ ਕਿ ਜਦੋਂ ਗੱਲ ਧਰਮ ਤੇ ਕੌਮ ਦੀ ਰੱਖਿਆ ਦੀ ਹੋਵੇ ਤਾਂ ਇਕੱਲਾ ਬੰਦਾ ਵੀ ਇਤਿਹਾਸ ਬਦਲ ਸਕਦਾ ਹੈ।